ਦੁਕਾਨਾਂ ਦੇ ਉੱਪਰ ਆਪਣੇ ਬੱਚਿਆਂ ਨੂੰ ਬਿਠਾਉਣ ਵਾਲੇ ਆਹ ਵੀਡੀਓ ਜ਼ਰੂਰ ਦੇਖ ਲਓ। ਆ ਦੇਖੋ, ਇੱਕ ਦੁਕਾਨ ਦੇ ਉੱਪਰ ਸਵੇਰ ਸਵੇਰ ਬੱਚਾ ਬੈਠਾ ਹੁੰਦਾ ਤੇ ਦੋ ਠੱਗ, ਜਿਸ ਨੂੰ ਆਪਾਂ ਚੋਰ ਕਹਿ ਦਿੰਦੇ ਆ, ਉਹ ਆਏ ਆ ਦੋ ਤੇ ਬੱਚੇ ਨੂੰ ਉਹਨਾਂ ਨੇ ਉਲਝਾ ਲਿਆ। ਤੇ ਉਸ ਤੋਂ ਬਾਅਦ ਤੁਸੀਂ ਆ ਪੂਰੀ ਫੁੱਲ ਵੀਡੀਓ ਦੇਖਿਓ ਕਿਵੇਂ ਇਹ ਪੈਸੇ ਲੈ ਕੇ ਫੁਰ ਹੋ ਜਾਂਦੇ ਆ ਮਿੰਟਾਂ ਸਕਿੰਟਾਂ ਦੇ ਵਿੱਚ। ਬੱਚੇ ਨੂੰ ਕਹਿੰਦੇ ਆ ਕਿ ਇਹ ਵਾਲਾ ਸਮਾਨ ਲਿਆ ਦੇ, ਇਹ ਵਾਲਾ ਸਮਾਨ ਲਿਆ ਦੇ, ਪੈਸੇ ਕੱਢ ਕੇ ਖੜ੍ਹ ਜਾਂਦੇ ਆ। ਤੇ ਉਹ ਬੱਚਾ ਆਉਂਦਾ ਗਾ ਵਿਚਾਰਾ, ਬੱਚੇ ਨੂੰ ਕਿਹੜਾ ਪਤਾ ਸੀ, ਪੈਸਾ ਦਿੰਦਾ ਤੇ ਬਲੇਡ ਵਗੈਰਾ ਮੰਗਦੇ ਉਹਦੇ ਕੋਲੋਂ ਗ੍ਰਾਈਂਡਰ ਦਾ। ਦੇਖੋ ਜੀ, ਬਲੇਡ ਲੈਤਾ ਇਹਨਾਂ ਨੇ ਤੇ ਬੱਚੇ ਨੇ ਪੈਸੇ ਦੇਖੇ ਦੂਜੇ ਬੰਦੇ ਨੇ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਕਾਫੀ ਪੈਸੇ ਆ। ਉਣਾਨਵੇਂ ਹਜ਼ਾਰ ਰੁਪਈਆ ਇਹਦੇ ਗੱਲੇ ਦੇ ਵਿੱਚੋਂ ਮਤਲਬ ਕਿ ਚੱਕਿਆ ਗਿਆ। ਆ ਦੇਖੋ, ਬੱਚਾ ਪੈਸਿਆਂ ਦੀ ਜੋ ਗੁੱਟੀ ਉਹਦੇ ਵਿੱਚੋਂ ਕੱਢ ਕੇ ਪੈਸੇ ਦੇ ਰਿਹਾ ਵਾਪਸ ਉਹਨਾਂ ਨੂੰ। ਹੁਣ ਇਹ ਕਹਿਣਗੇ ਕਿ ਕੋਈ ਹੋਰ ਚੇਂਜ ਕਰਕੇ ਦਿਓ ਬਲੇਡ ਵਗੈਰਾ, ਤਾਂ ਬੱਚਾ ਵੀ ਵਿਚਾਰਾ ਸੋਚਦਾ ਵੀ ਚੱਲ ਹੋਰ ਬਲੇਡ ਦਿੰਦਾ ਪਿਆ ਗਾ। ਇੰਨੇ ਨੂੰ ਆ ਗੱਲਾ ਖੋਲ੍ਹਦਾ ਅਤੇ ਉਦੋਂ ਬਾਅਦ ਲੈ ਕੇ ਫੁਰ ਹੋ ਜਾਂਦਾ। ਦੇਖੀ ਚੱਲਿਓ ਪੂਰੀ ਵੀਡੀਓ।
चल दे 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 दे। अब ये आ रहा है, इसको कितना पड़ जाएगा? अपनी गत्ते वाले पास आता ना गत्ते वाले, ये देखना बारी, ये वाला, ये चांसर दिखाना वाले गत्ते वाले ऐसी माता जी जो ये चांसर जो गत्ते वाले, ये पाँच सात, ये कितना ये कितना पड़ जाएगा?
हाँ।
कितना पड़ जाएगा ये? चलो।
क्या लिया आपने?
कुछ नहीं लिया, ले। चलाओ, चलो, एक चलाओ।
ओ भैया, ओ भैया, ओ भैया, चोर! चोर भैया, भैया।
किधर है भैया? किधर?
गाड़ी गाड़ी ले को।
थोड़ा।
भैया, गाड़ी पे।